ਸਰ ਬਸ ਫਿਰ ਉਹ ਉੱਤਿਆ ਕਾਨੂੰਨ ਭਾਈ ਅਨ ਨਾ ਗੁੰਨਾ ਕਰੀ ਦੁਬਾਰਾ ਲੈ ਆਪਾਂ ਨੇ ਨਕਨ ਭਾਈ ਤਾਂ ਬੇਖੜੇ ਐ ਇਸ ਵੇਲੇ ਤਹੀ ਪਟਿਆਰਿਆਂ ਆ ਰਹੇ ਸੀਗੇ ਰਾਹ ਦੇ ਕਿਨਾਰੇੋਂ ਗੱਡੀ ਦੇ ਵਿੱਚ ਗੱਡੀ ਮਾਰ ਕੇ ਤੇ ਗਾਲਾਂ ਕੱਢ ਕੇ ਗੱਡੀ ਭੱਜੀ ਆ ਅਸੀਂ ਉਹਦਾ ਗੱਡੀ ਦਾ ਮਗਰਾ ਕੀਤਾ ਉਹ ਗੱਡੀ ਚਲੀ ਗਈ ਆ ਸੀਆਈ ਦੇ ਬੱਚਾ ਲੈ ਉਹਨੇ ਆਪਣੇ ਹੜਾਏ ਚਲੇ ਗਏ ਚੌਂਕੀ 'ਚ ਕਹਿੰਦੇ ਅਸੀਂ ਪੁਲਿਸ ਮੁਲਾਜ਼ਮਾਂ ਮੈਂ ਤੁਹਾਨੂੰ ਅੰਦਰ ਚੱਲ ਵੜਦੇ ਆ ਥੋੜੀ ਦਾਰੂ ਪੀਤੀ ਹੋਇਆ ਟੱਕੇ ਹੋਇਆ ਦਰਦ ਦੇ ਦੋਨੇ ਅੰਦਰ ਗਏ ਤਾਂ ਬਈ ਸਾਡੇ ਗਾਹਾਂ ਗਿਆ ਤੋਂ ਅੰਦਰ ਪੁਲਿਸ ਮੁਲਾਜ਼ਮ ਬਲਵਿੰਦਰ ਸਿੰਘ ਤੇ ਹੋਰ ਵਗੈਰਾ ਜੀ ਸਦੀਸ਼ ਸਿੰਘ ਵੀ ਦਾਰੂ ਪੀਤੀ ਸੀ ਤੇ ਪੁਲਿਸ ਮੁਲਾਜ਼ਮ ਸਾਡੇ ਸਾਡੇ ਗਲ ਪੈ ਗਏ ਆ ਆ ਹਾਲਾਤ ਹੈ ਇੱਕ ਇੱਕ ਆਮ ਬੰਦੇ ਨਾਲ ਇਹ ਕੀ ਆ ਹਾਂਜੀ ਬਈ ਕਾਤਾ ਕਾਦ ਨੂੰ ਕਰਦੇ ਤੇ ਖਬਰਾਂ ਕੀ ਪਹੋਂਗੇ ਆਜੋ ਵੀ ਯਾਰ ਆ ਆ ਠੱਕੇ ਚਾਈ ਆ ਗੁੰਡਾ ਕਰਦੀ ਆ ਉੱਥੇ ਬਲਵਿੰਦਰ ਸਿੰਘ ਹੌਲਦਾਰ ਇੱਕ ਡਿਊਟੀ ਅਫਸਰ ਆ ਤੇ ਸਰਜੀਤ ਸਿੰਘ ਜਿਹੜਾ ਸਾਨੂੰ ਗਾਲਾਂ ਕੱਢ ਕੇ ਭੱਜਿਆ ਗੱਡੀ 'ਚ ਗੱਡੀ ਮਾਰ ਕੇ ਭੱਜਿਆ ਪੁਲਿਸ ਮੁਲਾਜ਼ਮ ਸਾਰੀ ਪੁਲਿਸ ਜ਼ਰੂਰੀ ਕੀਤੀ ਆ ਰਾਤ ਨੂੰ ਸਾਡੇ ਗਲ ਪਏ ਆ ਠੱਕੇ ਮਾਰੇ ਗਾਲ ਫੜੇ ਫੋਨ ਖੋਇਆ ਸਾਡੇ ਮੁਲਾਜ਼ਮਾਂ ਤੋਂ ਆ ਨਾਲ ਮੇਰੇ ਸਿਕਿਉਰਿਟੀ ਵਾਲੇ ਦੋ ਇਹਨਾਂ ਨੂੰ ਵੀ ਠੱਕੇ ਮਾਰੇ ਗਏ ਆ ਇੱਥੇ ਯਾਰ ਕੋਈ ਹੈ ਬੰਦਾ ਸੁਰੱਖਿਅਤ ਮਨਾ ਦੱਸੋ ਆ ਤਾਂ ਕੇਸ਼ਾ ਹੀ ਆ ਗੁੰਡਾ ਕਰਦੀ ਆ ਰਾਜ ਆ ਕਿਤੇ ਪੁਲਿਸ ਚੱਕ ਕੇ ਪੁਲਿਸ ਰਾਸਤੇਾਂ ਦੇ ਵਿੱਚ ਬੰਦੇ ਮਾਰ ਦਿੰਦੀ ਆ ਕੁੱਟਮਾਰ ਕਰਕੇ ਗਾਂਟ ਲਾ ਕੇ ਕਿਤੇ ਹੁਣ ਆ ਸਾਨੂੰ ਕੱਬੇ ਜਾਂਦੇ ਫਿਰ ਘੇਰ ਲਿਆ ਪਤਾ ਨਹੀਂ ਕਿਹੜਾ ਕੀ ਇਹ ਕਹਾਣੀ ਬਣਾਉਣਗੇ ਵੀ ਇਹਨਾਂ ਨੇ ਆ ਕੇ ਥਾਣੇ ਆਇਆ ਕਰਤਾ ਜੀ ਐਂ ਕਰਤਾ ਜੀ ਬੰਦੇ ਹਾਨੂੰ ਗਾਲਾਂ ਕੱਢ ਕੇ ਭੱਜੇ ਆ ਮੰਗ ਰ ਸੀ ਗੱਡੀ ਲਾਈਏ ਗਾਲਾਂ ਕੱਢੀਆਂ ਗੱਡੀ 'ਚ ਗੱਡੀ ਮਾਰਦੇ ਆ ਪਰ ਜਦੋਂ ਚੌਂਕੀ 'ਚ ਲਾਈ ਆ ਗੱਡੀ ਆਪਣੇ ਢੰਡਿਆ ਇਹ ਉਹ ਫੇਰ ਚੌਂਕੀ 'ਚ ਕਿਹੜੇ ਹੀ ਮੁਲਾਜ਼ਮਾਂ ਆ ਚਲੋ ਅਸੀਂ ਰਖਾ ਲਿਖਾਉਨੇ ਆ ਅਸੀਂ ਐਸਐਸਪੀ ਦੇ ਧਿਆਨ ਚ ਬਰਨਾਲੇ ਦੇ ਐਸਪੀਡੀ ਬਰਨਾਲੇ ਦੇ ਡੀਐਸਪੀ ਦੇ ਸੀਐਨ ਚਰ ਸਾਹਿਬ ਧਿਆਨ ਚ ਲਿਆਦੇ ਸੋਡੇ ਮੁਲਾਜ਼ਮਾਂ ਨੇ ਸਾਡ ਨਾਲ ਆਹ ਕੀਤਾ ਆਹ ਦੇਖੋ ਇੱਥੇ ਕੋਈ ਬੰਦਾ ਤੁਸੀਂ ਲੱਗਦਾ ਵੀ ਆਮ ਬੰਦਾ ਇੱਥੇ ਸੜਕ ਤੇ ਲੱਗਦਾ ਸੁਰੱਖਿਅਤ ਹੈਗਾ ਯਾਰ ਅਸ ਮੈਂ ਹੁਣ ਕਹਿੰਦਾ ਮੈਂ ਡੀਜੀਪੀ ਪੰਜਾਬ ਨੂੰ ਕਹਿੰਦਾ ਵੀ ਅੰਡਿਆਇਆ ਚੌਂਕੀ ਦਾ ਹੁਣ ਮੁਲਾਜ਼ਾ ਕਰਾਇਆ ਜਾਵੇ ਸਾਰੇ ਡੱਕੇ ਹੋਏ ਅੰਦਰ ਬੋਲਣਾ ਪੰਗਾ ਖਰਾਬ ਦੀਆਂ ਕੋਈ ਬੰਦਾ ਰਾਤ ਨੂੰ ਦਰਖਾਸਤ ਲਿਖਾਉਣ ਜਾਊ ਕੋਈ ਦੁਖੀ ਬੰਦਾ ਕੋਈ ਧੱਕੇਸ਼ਾਹੀ ਦੇ ਖਿਲਾਫ ਬੰਦਾ ਜਾਊ ਤਾਂ ਉੱਥੇ ਸਾਰਾ ਮੁਲਾਜ਼ਮ ਧੱਕੇ ਹੋਇਆ ਵੀਡੀਓ ਬਣਾਉਣ ਲੱਗੇ ਮੋਬਾਈਲ ਖੋਲੇ ਮੋਬਾਈਲ ਖੋਣ ਲਾ ਕੇ ਸਾਡੇ ਉੱਥੇ ਆ ਮੁੰਡਿਆ ਔਕਾਤ ਦਾ ਗੱਲ ਫੜ ਲੈ ਕਿਨੇ ਆ ਕੇ ਮਦਰੋਂ ਆਹ ਮੁਲਾਜ਼ਮਾਂ ਨੂੰ ਧੱਕੇ ਮਾਰੇ ਖਾਏਗਾ ਭੂਇੰਨਾ ਰਾਜ ਆ ਯਾਰ ਗੁੰਡਾ ਰਾਜ ਹੋਇਆ ਪਿਆ ਯਾਰ ਕਮਾਲ ਹੋ ਗਈ ਯਾਰ ਮੈਂ ਨਹੀਂ ਕੁ ਸੁਣਵਾਈ ਹੈਨੀ ਇੱਥੇ ਗੰਦਰਾਮ ਨੂੰ ਉਹਦੇ ਮੈਂ ਦਖਾਣ ਲਿਖਾਤੀ ਐਸਐਸਪੀ ਦਾ ਮੈਂ ਧਿਆਨ ਦੇ ਲਿਆਦਾ ਯਾ ਹਰ ਨਾ ਘਟਨਾ ਹੋਈ ਪਟਿਆਲੇ ਦੀ ਵਾਪਸ ਆ ਰਹੇ ਸੀਗੇ ਆਹ ਨਾ ਤਪੇ ਕੇਰ ਦੇ ਆ ਵੀ ਆ ਜਾਓ ਜੀ ਬਲਾਕ ਮੌਂਦੇ ਆ ਜੀ ਦੱਸੋ ਜੀ ਆਦਾ ਕੀ ਕਸੂਰ ਆ ਉਹਦੇ ਚ ਬਈ ਤਪੇ ਖੜੇ ਐ ਇਸ ਵੇਲੇ ਤੇ ਅਸੀਂ ਪਟਿਆਲਿਆਂ ਆ ਰਹੇ ਸੀਗੇ ਰਾਹ ਦੇ ਵਿੱਚ ਸਾਨੂੰ ਗੱਡੀ ਦੇ ਵਿੱਚ ਗੱਡੀ ਮਾਰ ਕੇ ਤੇ ਗਾਲਾਂ ਕੱਢ ਕੇ ਗੱਡੀ ਭੱਜੀ ਆ ਅਸੀਂ ਉਹ ਗੱਡੀ ਦਾ ਮਗਰਾ ਕੀਤਾ ਉਹ ਗੱਡੀ ਚਲੀ ਗਈ ਆ ਸੀਆਈ ਦੇ ਬੇਚਾ ਲੈ ਉਹਨੇ ਆਪਣੇ ਹੜਾਏ ਚਲੇ ਗਏ ਚੌਂਕੀ ਚ ਕਹਿੰਦੇ ਅਸੀਂ ਪੁਲਿਸ ਮਲਾਜ਼ਮਾਂ ਹਾਂ ਮਾ ਜੀ ਅੰਦਰ ਚੱਲ ਵੜਦੇ ਆ ਥੋੜੀ ਦਾਰੂ ਪੀਤੀ ਹੋਇਆ ਡੱਕੇ ਹੋਇਆ ਦਾਰੂ ਦੇ ਦੋਨੇ ਅੰਦਰ ਗਏ ਤਾਂ ਬਈ ਸਾਡੇ ਗਾਹਾਂ ਗਿਆ ਤੋਂ ਅੰਦਰ ਪੁਲਿਸ ਮੁਲਾਜ਼ਮ ਬਲਵਿੰਦਰ ਸਿੰਘ ਤੇ ਹੋਰ ਵਗੈਰਾ ਜਿਹੜਾ ਸਜੀਤ ਸਿੰਘ ਵੀ ਦਾਰੂ ਪੀਤੀ ਸੀ ਤੇ ਪੁਲਿਸ ਮੁਲਾਜ਼ਮ ਸਾਡੇ ਸਾਡੇ ਗੱਲ ਪੈ ਗਈ ਆ ਆ ਹਾਲਾਤ ਆ ਇੱਕ ਇੱਕ ਆਮ ਬੰਦੇ ਨਾਲ ਇਹ ਕੀ ਆ ਹਾਂਜੀ ਬਈ ਕਾਤਾ ਗੱਲ ਨੂੰ ਕਰਦੇ ਤੇ ਖਬਰਾਂ ਕੀ ਪਾਹੋਂਗੇ ਆਹ ਯਾਰ ਆਹੋ ਵੀ ਯਾਰ ਆ ਆ ਠੱਕੇ ਚਾਈ ਆ ਗੁੰਡਾ ਕਰਦੀ ਆ ਉੱਥੇ ਬਲਵਿੰਦਰ ਸਿੰਘ ਹੌਲਦਾਰ ਇੱਕ ਡਿਊਟੀ ਅਫਸਰ ਤੇ ਸਰਜੀਤ ਸਿੰਘ ਜਿਹੜਾ ਸਾਨੂੰ ਗਾਲਾਂ ਕੱਢ ਕੇ ਭੱਜਿਆ ਗੱਡੀ 'ਚ ਗੱਡੀ ਮਾਰ ਕੇ ਭੱਜਿਆ ਪੁਲਿਸ ਮੁਲਾਜ਼ਮਾਂ ਸਾਰੀ ਪੁਲਿਸ ਦੀ ਦਰੂਪੀਤੀ ਆ ਰਾਤ ਨੂੰ ਸਾਡੇ ਗਲ ਪਏ ਆ ਠੱਕੇ ਮਾਰੇ ਗਾਲ ਫੜੇ ਫੋਨ ਖੋਇਆ ਸਾਡੇ ਮੁਲਾਜ਼ਮਾਂ ਤੋਂ ਆ ਨਾਲ ਮੇਰੇ ਸਿਕਿਉਰਿਟੀ ਵਾਲੇ ਦੋ ਇਹਨਾਂ ਨੂੰ ਵੀ ਠੱਕੇ ਮਾਰੇ ਗਏ ਆ ਇੱਥੇ ਯਾਰ ਕੋਈ ਹੈ ਬੰਦਾ ਸੁਰੱਖਿਅਤ ਬਣਾ ਦੱਸੋ ਆ ਤਾਂ ਕੇਸ਼ਾਈ ਆ ਗੁੰਡਾ ਕਰਦੀ ਆ ਰਾਜਾ ਕਿਤੇ ਪੁਲਿਸ ਚੱਕ ਕੇ ਪੁਲਿਸ ਰਾਸਥਾਨੇ ਵਿੱਚ ਬੰਦੇ ਮਾਰ ਦਿੰਦੀ ਆ ਕੁੱਟਮਾਰ ਕਰਕੇ ਗ੍ਰੈਂਟ ਲਾ ਕੇ ਕਿਤੇ ਹੁਣ ਆ ਸਾਨੂੰ ਕੱਬੇ ਜਾਂਦੇ ਫਿਰ ਘੇਰ ਲਿਆ ਪਤਾ ਨਹੀਂ ਕਿਹੜਾ ਕੀ ਇਹ ਕਹਾਣੀ ਬਣਾਉਣਗੇ ਵੀ ਇਹਨਾਂ ਨੇ ਆ ਕੇ ਥਾਣੇ ਆਇਆ ਕਰਤਾ ਜੀ ਐ ਕਰਤਾ ਜੀ ਬੰਦੇ ਹਨੂ ਗਾਲਾਂ ਕੱਢ ਕੇ ਭੱਜੇ ਆ ਮੰਗ ਰਸੀ ਗੱਡੀ ਲਾਈਏ ਗਾਲਾਂ ਕੱਢੀਆਂ ਗੱਡੀ 'ਚ ਗੱਡੀ ਮਾਰਦੇ ਪਰ ਜਵੇਂ ਚੌਂਕੀ 'ਚ ਲਾਈ ਆ ਗੱਡੀ ਆਪਣੇ ਢੰਡਿਆਏ ਉਹ ਫੇਰ ਚੌਂਕੀ 'ਚ ਕਿਹੜੇ ਹੀ ਮੁਲਾਜ਼ਮਾਂ ਆ ਚਲੋ ਅਸੀਂ ਰਖਾ ਲਿਖਾਉਨੇ ਆ ਅਸੀਂ ਐਸਐਸਪੀ ਦੇ ਧਿਆਨ ਚ ਬਰਨਾਲੇ ਦੇ ਐਸਪੀਡੀ ਬਰਨਾਲੇ ਦੇ ਡੀਐਸਪੀ ਦੇ ਸੀਐਮ ਚਾਰ ਸਾਹਿਬ ਧਿਆਨ ਚ ਲਿਆਦੇ ਤੁਹਾਡੇ ਮੁਲਾਜ਼ਮਾਂ ਨੇ ਸਰਨਾਲ ਆ ਕੀਤਾ ਆ ਦੇਖੋ ਇੱਥੇ ਕੋਈ ਬੰਦਾ ਤੁਸੀਂ ਲੱਗਦਾ ਵੀ ਆਮ ਬੰਦਾ ਇੱਥੇ ਸੜਕ ਤੇ ਲੱਗਦਾ ਸੁਰੱਖਿਤ ਹੈਗਾ ਯਾਰ ਅਸ ਮੈਂ ਹੁਣ ਕਹਿੰਦਾ ਮੈਂ ਡੀਜੀਪੀ ਪੰਜਾਬ ਨੂੰ ਕਹਿੰਦਾ ਵੀ ਅੰਡਿਆਇਆ ਚੌਂਕੀ ਦਾ ਹੁਣ ਮੁਲਾਜ਼ਮਾ ਕਰਾਇਆ ਜਾਵੇ ਸਾਰੇ ਡੱਕੇ ਹੋਏ ਅੰਦਰ ਗੋਨਾ ਪੰਗਾ ਖਰਾਬ ਦੀਆਂ ਕੋਈ ਬੰਦਾ ਰਾਤ ਨੂੰ ਦਰਖਾਸਤ ਲਿਖਾਉਣ ਜਾਊ ਕੁਝ ਦੁਖੀ ਬੰਦਾ ਕੁਝ ਧੱਕੇਸ਼ਾਹੀ ਦੇ ਖਿਲਾਫ ਬੰਦਾ ਜਾਊ ਤਾਂ ਉੱਥੇ ਸਾਰਾ ਮੁਲਾਜ਼ਮ ਧੱਕੇ ਹੋਇਆ ਵੀਡੀਓ ਬਣਾਉਣ ਲੱਗੇ ਮੋਬਾਈਲ ਖੋਲੇ ਮੋਬਾਈਲ ਕੋਣ ਲਾ ਕੇ ਸਾਡੇ ਉੱਥੇ ਆ ਮੁੰਡਿਆ ਕਾਹਦਾ ਗਾਫੜ ਲੈ ਕੇ ਆ ਕੇ ਮਦਰੋਂ ਆ ਮੁਲਾਜ਼ਮਾਂ ਨੂੰ ਧੱਕੇ ਮਾਰੇ ਖਾਏਗਾ ਅਪਾ ਇਹਨਾਂ ਰਾਜ ਆ ਗੁੰਡਾ ਰਾਜ ਹੋਇਆ ਪਿਆ ਜਾ ਕਮਾਲ ਹੋ ਗਈ ਯਾਰ ਮੈਨੂੰ ਕੋ ਸੁਣਵਾਈ ਹੈ ਨਹੀਂ ਇੱਥੇ ਕਨਡਰਾਮ ਨੂੰ ਉਹਦੇ ਮੈਨਜ਼ ਖਾ ਲਿਖਾਤੀ ਐਸ ਐਸ ਪੀ ਦਾ ਮੈਨ ਧਿਆਨ ਦੇ ਲਿਆਦਾ ਪਿਆ ਹੱਦ ਨਾ ਘਟਣਾ ਹੋਈ ਪਟਿਆਲੇ ਦੀ ਬਾਪ ਸਾਰੇ ਸੀਗੇ ਆਹ ਨਾ ਆਪਾਂ ਬੇਗੇਰ ਦੇ ਆ ਵੀ ਆ ਜਾਓ ਜੀ ਮਲਾਜ ਮਾਉਂਦੇ ਆ ਜੀ ਦੱਸੋ ਜੀ ਆਡਾ ਕੀ ਕਸੂਰ ਆ ਰੱਜ